ਆਪਾਂ ਚੰਗਾ ਸਮਝ ਕੇ ਲੈ ਕੇ ਆਏ ਤਾਂ ਟਰੈਕਟਰ ਘੈਂਟ ਹੈ।
ਹਾਂ,
ਜਿਹੜੀ ਅਗਲਾ ਆਪਣੀ ਤਸੱਲੀ ਕਰ ਲਵੇ, ਜਿਹਨੇ ਲੱਖਾਂ ਰੁਪਈਏ ਲਾਉਣੇ ਆ ਤਸੱਲੀ ਕਰ ਲੈਣੀ ਚਾਹੀਦੀ।
ਕਰ ਲਵੇ ਆਪਣੀ। ਹਾਂ, ਅਗਲਾ ਆਪਣੇ ਆਪ ਤਸੱਲੀ ਕਰਕੇ ਲੈ ਕੇ ਜਾਵੇ।
ਸਾਡੇ ਕੋਲੋਂ ਨਹੀਂ ਕਿਤੋਂ ਵੀ ਲੈਣਾ।
ਹਾਂ, ਕਿਤੋਂ ਵੀ ਲੈਣਾ ਉਹ ਤਾਂ ਹੈ।
ਆਏ ਹੋਰ ਪਾਸੋਂ ਵੀ ਲੈਣਾ ਇੱਕ ਸਭ
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਸਵਰਾਜ ਦੇਖੋ। ਹੋਰ ਜੱਗੂ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਹੈਪੀ ਵੀਰੇ, ਟਰੈਕਟਰ ਲਾਉਣਾ ਆਪਾਂ ਨੇ ਸਵਰਾਜ ਅੱਜ।
ਠੀਕ ਆ ਜੀ।
ਤੇ ਟਰੈਕਟਰ ਆਇਆ ਆਪਣੇ ਕੋਲ ਹੈਗਾ ਕੱਲ ਪਰਸੋਂ ਦਾ, ਆ ਵੀਡੀਓ ਬਣਾਉਣ ਦਾ ਥੋੜਾ ਟਾਈਮ ਨਹੀਂ ਲੱਗਿਆ, ਥੋੜਾ ਜਿਹਾ ਕੰਮ ਤਾਂ ਹਲਕਾ ਫੁਲਕਾ ਜਿਹਾ ਟਰੈਕਟਰ ਦਾ, ਤੇ ਧੂਣੇ ਧੂਣੇ ਵਾਲਾ ਦਾ ਟਰੈਕਟਰ।
ਠੀਕ ਆ। ਹਾਂ,
ਮੈਂ ਚੱਲ ਧੋ ਧੂ ਕੇ ਵੀਡੀਓ ਪਾਵਾਂਗੇ ਟਰੈਕਟਰ।
ਠੀਕ ਆ ਬਾਈ।
ਹਾਂ
ਤੇ ਜੱਗੂ ਬਾਈ ਦੱਸੋ ਬਾਈ ਮਾਡਲ ਮੂਡਲ ਹੈ ਨਾ?
ਹੈਪੀ ਵੀਰੇ, ਮਾਡਲ ਹੈਗਾ 2018, 18 ਮਾਡਲ ਆ।
2018 ਮਾਡਲ ਆ। ਹੋਰ?
ਜਿਹੜੀ ਕਿ ਪਹਿਲਾਂ ਦੱਸਦੀ ਵੀ ਟਰੈਕਟਰ ਸਾਰਾ ਓਰੀਜਨਲ ਹੈ।
ਓਕੇ।
ਠੀਕ ਹੈ ਜੀ। ਕੰਡੀਸ਼ਨ ਜੋ ਵੀ ਹੈਗੀ ਆਪਾਂ ਜਾਣਕਾਰੀ ਦੇ ਦੇਣੀ ਆ। ਬਾਕੀ ਬਾਈ ਦੇਖੋ, ਆਪਾਂ ਅੱਗੇ ਵੀ ਵੀਡੀਓ ਵੀ ਕਹਿੰਦੇ ਵੀ ਆਪਾਂ ਆਪਣੀ ਤਸੱਲੀ ਕਰਕੇ ਲਿਆਂਦਾ ਵਾ, ਜ਼ਿਮੀਂਦਾਰ ਨੇ ਆਪਣੀ ਗਾਹਾਂ ਆਪਣੀ ਤਸੱਲੀ ਕਰਕੇ ਲੈ ਕੇ ਜਾਣਾ। ਠੀਕ ਹੈ ਜੀ। ਸੁੱਖਾ ਬਾਈ ਵੀ ਹੁਣ ਸਾਡਾ ਪੱਕਾ ਸਾਡੇ ਕੋਲੇ ਡੇਰੇ ਆ ਸੁੱਖੇ ਬਾਈ ਦੇ। ਹੋਰ ਸੁੱਖੇ ਬਾਈ?
ਠੀਕ ਹੈ, ਠੀਕ ਹੈ, ਵਧੀਆ।
ਠੀਕ ਹੈ ਜੀ। ਹੋਰ ਸੁੱਖਾ ਬਾਈ ਰੇਤਾ ਟਰੈਕਟਰ ਠੀਕ ਹੈ?
ਟਾਪ ਟਾਪ।
ਦਿਖਾ ਦੇ ਬਾਈ ਮਾੜਾ ਜਿਹਾ, ਦੇ ਦਈਏ ਕਿਹੜਾ ਟਾਇਰ ਬਾਈ। ਤਕਰੀਬਨ ਹੋਣਗੇ 70 75 ਪੈਸੇ ਟਾਇਰ ਹੋਣਗੇ।
ਹਾਂ, ਇੰਨੇ ਕੁ ਤਾਂ ਹੈਗੇ ਆ।
PB 71 number ਆ ਜੀ, ਚਮਕੌਰ ਸਾਹਿਬ ਦਾ।
PB 71 ਚਮਕੌਰ ਸਾਹਿਬ ਦਾ।
ਉੱਧਰ ਵੀ ਦਿਖਾ ਦੇ ਬਾਈ, ਦਿਖਾ ਦੇ ਬਾਈ ਸਾਰੀ। ਹਾਂਜੀ ਹਾਂਜੀ।
ਆਧਾਰ ਕਾਰਡ 90 ਜੱਗੂ ਅੱਜ। ਅਰੇ ਸਭ 2000 ਦੀ ਸੀ।
ਤੇ ਆ ਬਾਈ ਇੱਕ ਦੋ ਜਗ੍ਹਾ, ਦੋ ਤਿੰਨ ਜਗ੍ਹਾ ਟੇਪ ਹੋਈ ਵੀ, ਇਹਦੇ ਤੇ ਟੇਪ ਹੋਈ ਵੀ ਆ, ਮਗਰਾੜਾਂ ਤੇ ਹੋਈ ਵੀ ਆ।
ਮਗਰਾੜਾਂ ਤੇ ਟੇਪ ਹੋਈ ਵੀ। ਹਾਂ।
ਠੀਕ ਹੈ, ਬਾਕੀ ਪਿੱਛੇ ਤੇ ਦਿਖਾ ਦੇ ਬਾਈ।
ਨੰਬਰ ਪਲੇਟ ਦਿਖਾ ਦੇ।
PB 71 number ਹੈ ਬਾਈ, ਚਮਕੌਰ ਸਾਹਿਬ ਦਾ।
ਉਧਰ ਮੁੰਡਾ ਪੱਕਾ ਕਰ ਗਿਆ ਸਰਪੰਚ ਸਾਹਿਬ।
ਕਿਹੜਾ ਜੀ? ਅੱਛਾ,
ਹਾਂਜੀ।
ਆਇਆ ਤਾਂ ਮੜਾ ਮਾਮੇ ਨਾਲ ਮਿਲਾ ਦਈਏ।
ਗੱਲ ਸੁਣ ਲੈ, ਟਰੈਕਟਰ ਤਲ ਪਿਆ ਯਾਰ।
ਹਾਂਜੀ। ਨਹੀਂ ਅੱਛਾ, ਹੋਰ ਜੀ?
ਹੋਰ ਪੁੱਤਰ ਠੀਕ ਹੈ ਪੁੱਤ, ਤੂੰ ਸੁਣਾ।
ਹੋਰ ਅੰਕਲ ਜੀ?
ਮੈਂ ਮਾਮੇ ਨੂੰ ਦੂਏ ਦਿਨ ਮੈਂ ਆਇਆ ਵੀ ਤੁਸੀਂ ਵੀਡੀਓ ਚ ਆਏ ਕਰੋ।
ਵਧੀਆ।
ਆ ਥੋੜਾ ਜਿਹਾ ਕਈ ਵਾਰ ਇਹ ਇੱਧਰ ਉੱਧਰ ਹੁੰਨੇ ਆ,
ਕਈ ਵਾਰ ਬਿਜ਼ੀ ਹੁੰਦੇ ਆ,
ਹੂੰ।
ਕਈ ਵਾਰ ਮੈਂ ਇੱਧਰ ਉੱਧਰ ਤੇ ਵੀਡੀਓ ਬਣਾ ਲੈਂਦਾ।
ਟਾਈਮਿੰਗ ਔਖੀ ਮਿਲਦੀ ਆ, ਅੱਗੇ ਪਿੱਛੇ ਹੋ ਜਾਣਾ।
ਹੁਣ ਤਾਂ ਦੋ ਤਿੰਨ ਦਿਨ ਹੋ ਗਏ ਅਸੀਂ ਆਂਡੀਆਂ ਗੁਆਂਢੀਆਂ ਦੀ ਵੀਡੀਓ ਬਣਾਉਂਦੇ ਫਿਰਦੇ ਆ।
ਸਹੀ ਗੱਲ ਹੈ।
ਫਿਰ ਆਏ ਆ ਮਾਮਾ ਜੀ, ਜਵਾਬ ਆਪਾਂ ਕਿਸੇ ਨੂੰ ਨਹੀਂ ਦਿੰਦੇ।
ਟਰੈਕਟਰ ਅਗਲੇ ਹਫ਼ਤੇ ਆਪਾਂ ਤਿੰਨ ਚਾਰ ਨਵੇਂ ਦੇਣੇ ਆ, ਰੋਜ਼ ਬਣਾਏ ਕਰਨੇ ਆਪਾਂ।
ਠੀਕ ਆ ਅੰਕਲ, ਬਸ ਠੀਕ ਆ।
ਬੁੱਕੇ ਹੋਏ ਵੇ ਬਸ ਰੱਬ ਤੋਂ ਉੱਪਰ ਰੱਖਿਆ।
ਹੁਣ ਕਈ ਵਾਰ ਜੋਤੀ ਨੇ ਤਾਂ ਫੋਨ ਆ ਜਾਂਦਾ ਵੀ ਆ ਜਾਓ ਬਾਈ ਵੀਡੀਓ ਬਣਾ ਦਿਓ।
ਸਹੀ ਗੱਲ ਹੈ।
ਜੇ ਫਿਰ ਨਹੀਂ ਬਣਾਉਂਦੇ ਫੇਰ ਕਹਿ ਦਿੰਦੇ ਜੱਗੂ ਹਵਾ ਕਰਦਾ, ਹਨਾ ਜੀ?
ਹਵਾ ਕਰਦਾ, ਸਹੀ ਗੱਲ।
ਇਹ ਤਾਂ ਹੈ ਬਾਈ।
ਹਾਂ, ਫਿਰ ਆਪਾਂ ਨੂੰ ਆਏ ਆ ਵੀ ਆਪਾਂ ਜਵਾਬ ਕਿਸੇ ਨੂੰ ਨਹੀਂ ਦਿੰਦੇ ਹੈਪੀ ਬਾਈ।
ਜੱਗੂ ਦੀ ਹਵਾ ਖਰਾਬ ਹੋ ਗਈ।
ਇਹ ਜੱਗੂ ਦੀ ਹਵਾ ਖਰਾਬ ਹੋ ਗਈ।
ਹਾਂ
ਅਸੀਂ ਬੰਦੇ ਹੈਗੇ ਸਾਊ ਟਾਈਪ ਦੇ ਪੁੱਤ, ਕਿ ਨਹੀਂ?
ਹਾਂਜੀ ਹਾਂਜੀ।
ਅਰੇ ਪਾਲ ਬਾਈ ਫਿਰਦਾ ਹੁੰਦਾ, ਇਹ ਹੱਸਦਾ ਵੀ ਮੈਂ ਸਾਊ ਟਾਈਪ ਕਹਿੰਦਾ।
ਕਿ ਨਹੀਂ?
ਹੈਪੀ ਬਾਈ, ਇੱਧਰ ਦੇ ਰਿਮ ਰੁਮ ਦਿਖਾ ਦੇ। ਆ ਰਿਮਾਂ ਤੇ ਨਾ ਆਹ ਇੱਕ ਰਿਮ ਤੇ ਥੋੜੇ ਜਿਹੇ ਪਏ ਹੋਏ ਸਕ੍ਰੈਚ, ਬਾਕੀ ਦੇ ਰਿਮ ਸਾਰੇ ਵਧੀਆ।
ਬਾਕੀ ਤਾਂ ਸਾਰਾ ਜੱਗੀ ਉਧਰ ਵਾਲਾ ਤਾਂ ਵਧੀਆ ਇਸ ਟਾਈਮ।
ਉਹ ਤਾਂ ਇਹਨਾਂ ਨਾਲ ਸਾਰਾ ਟਰੈਕਟਰ A to
ਹਾਂ, ਵੀ ਇੱਕ
ਹਾਂਜੀ ਹਾਂਜੀ
Z, ਕਿਤੇ ਕਲਮ ਵੀ ਨੀ ਲੱਗੀ ਹੋਈ ਟਰੈਕਟਰ।
original ਆਈ ਬਾਈ। ਆ ਦਿਖਾ ਦੇ ਪੰਪ ਪੰਪ ਹੈਪੀ ਬਾਈ, ਦਿਖਾ ਸਾਰਾ ਦਿਖਾ ਚ ਐਨ ਪੂਰਾ ਤਸੱਲੀ ਨਾਲ। ਬਾਈ ਪੰਪ ਦੇ ਦੇਖੋ, ਕਿਸੇ ਨਟ ਨੂੰ ਚਾਬੀ ਨਹੀਂ ਹੈਗੀ, ਚੈੱਕ ਕਰ ਲਓ। ਠੀਕ ਆ, ਆਹ ਮੂਹਰੇ ਕੋਈ ਲੈਫਟ ਪੰਪ ਕੁਛ ਨਹੀਂ ਖੁੱਲਿਆ ਵਾ। ਲੈ ਵੀ ਓਏ, ਆਹ ਦਿਖਾ ਸ਼ੋ ਤੱਕ। ਲੈ ਜੀ, ਨਾ ਬਾਈ ਇਹਨਾਂ ਨੂੰ ਚਾਬੀ ਆ ਕਿਸੇ, ਪੂਰਾ ਸਾਰਾ ਸੀਲ ਦਾ ਟਰੈਕਟਰ।
ਹਾਂ, ਚਾਬੀ ਕਿਤੇ ਨਹੀਂ ਲੱਗੀ ਵੀ।
ਠੀਕ ਹੈ ਜੀ। ਹਾਂ ਹੈਪੀ, ਤੂੰ ਤਾਂ ਮਿਸਤਰੀ ਨੂੰ, ਤੈਨੂੰ ਕਿਆ ਦੱਸਣਾ ਯਾਰ।
ਹਾਂ, ਚਲੋ ਆਪਾਂ ਨੇ ਦਿਖਾਉਣਾ ਬਾਈ ਜੱਗੂ ਬਾਈ ਵੀਡੀਓ ਦੇ ਵਿੱਚ।
ਠੀਕ ਆ ਵੀਰੇ।
ਹਾਂ
ਹੈਪੀ ਵੀਰ, ਜਿਹੜੀ 7-8 ਮਿੰਟ ਦੀ ਵੀਡੀਓ ਬਣਾਉਣੇ ਦਾ ਮਤਲਬ ਆਹੀ ਆ।
ਹਾਂ, ਵੀ ਅਗਲੇ ਨੂੰ ਨਾ ਵੀਡੀਓ ਦੇ ਵਿੱਚ, ਬਾਕੀ ਅਗਲਾ ਆ ਕੇ ਦੇਖ ਲੈਂਦਾ ਆ ਕੇ ਜੱਗੂ।
ਠੀਕ ਆ। ਹਾਂ ਬਾਈ ਬਿਲਕੁਲ ਠੀਕ ਹੈ।
ਹਾਂ
ਬਾਕੀ ਬਾਈ ਆਹ ਕਈ ਵਾਰ ਨਾ ਟੇਪ ਜਿਹੜੀ ਆ ਟੇਪ ਆਪਣੇ ਕਰਾਈ, ਥੋੜੇ ਥੋੜੇ ਨਾ ਉਮਰ ਵਾਲਾ ਤੇ ਹਲਕੇ ਹਲਕੇ ਸਕ੍ਰੈਚ ਦੇ ਸੀਗੇ, ਤੈਨੂੰ ਪਤਾ ਉਮਰ ਵਾਲਾ ਤੇ ਪੈ ਜਾਂਦੇ ਆ।
ਓਕੇ। ਹਾਂ, ਮਗਰਾੜਾਂ ਦੇ ਤਾਂ ਪੈ ਜਾਂਦੇ ਬਾਈ
ਆਪਾਂ ਕਈ ਵਾਰ ਕੋਈ ਸਮਾਨ ਰੱਖ ਲੈਂਦੇ ਆ, ਕੁਛ ਰੱਖ ਲੈਂਦੇ ਆ, ਝੀਟਾਂ ਪੈ ਜਾਂਦੇ।
ਕੋਈ। ਹਾਂ, ਥੈਲੇ ਥੂਲੇ ਕਈ ਵਾਰ ਅਗਲਾ ਰੇਹ ਦਾ ਥੈਲਾ ਰੱਖ ਲੈਂਦਾ।
ਤੇ ਬਾਕੀ ਬਾਈ ਇੱਕ ਹੋਰ ਹੈ ਨਾ, ਫੋਰ ਸਟਾਰ ਵਾਲਾ ਮਾਡਲ ਹੈ, ਭਾਰੇ ਚੁੱਲ੍ਹੇ ਵਾਲਾ।
ਅੱਛਾ,
ਇਹਦੇ 'ਚ ਦੂਏ ਵੀ ਆਏ ਆ, ਇਹ ਮਤਲਬ ਕਿ ਇਹਨੂੰ ਦੋ ਨਹੀਂ ਹੈਗਾ, ਆਈ ਪੀਟੀਓ 'ਚ ਨਹੀਂ ਹੈਗਾ ਇਹ।
ਆਈ ਵੀਡੀਓ ਨਹੀਂ ਹੈਗਾ।
ਹਾਂ, ਬਾਕੀ ਆਪਾਂ ਸਟਾਰਟ ਕਰ
ਠੀਕ ਆ, ਇੱਕ ਵਾਰੀ ਜੱਗੂ ਬਾਈ ਸਟਾਰਟ ਕਰਕੇ ਦਿਖਾ ਦੇ। ਬਾਈ ਟਰੈਕਟਰ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਹੈਗੀ ਹੈ ਨਾ, ਜਾਂ ਆਪਾਂ ਕਹੀਏ ਵੀ ਕੋਈ ਪਿੱਛੋਂ ਗੇਅਰ ਦੀ ਆਵਾਜ਼, ਕੋਈ ਬ੍ਰੇਕਾਂ ਦੀ ਆਵਾਜ਼, ਕਿਸੇ ਵੀ ਤਰ੍ਹਾਂ ਦੀ ਆਵਾਜ਼ ਨਹੀਂ ਹੈ। ਜੱਗੂ ਬਾਈ ਆਵਾਜ਼ ਬੂਝ ਵੀ ਹੈ ਨਹੀਂ ਟਰੈਕਟਰ ਦੀ।
ਬਾਈ, ਚਲਾਈ ਦਾ ਵਧੀਆ ਹੈ।
ਹਾਂ,
ਠੀਕ ਹੈ। ਤੇ ਇੱਧਰ ਬਾਈ ਹੈਪੀ ਵੀਰੇ ਹੋਰ ਵੀ ਗੱਲ ਆ, ਇੱਧਰ ਨੂੰ ਉਤਰਦਾ ਆ ਬਾਈ। ਆ ਵੀ ਮੂਹਰੇ ਟੇਪ ਆਪਾਂ ਨੇ ਕਰਾਈ ਆ।
ਬੰਪਰ ਤੇ।
ਹਾਂ, ਇਹਦੇ ਵੀ ਉਦਾਂ ਤਾਂ ਠੀਕ ਆ ਬੰਪਰ।
ਤੇ ਉਹਦੇ ਵੀ ਰੰਗ ਰੁੰਗ ਜਾਂ ਮਾੜਾ ਮੋਟਾ ਝਰੀਟਾਂ ਝਰੂਟਾਂ ਜਿਹੀਆਂ ਪਈਆਂ ਹੁੰਦੀਆਂ।
ਹਾਂ ਹਾਂ,
ਇੱਕ ਆਇਆ ਵੀ ਵੀਰੇ ਮਾੜਾ ਮੋਟਾ ਦਾ ਟਰੈਕਟਰ ਦਾ ਖੜਨੀ ਬਣਨੀ ਬਣਾਉਣੀ ਪੈਣੀ,
ਨਹੀਂ ਜਦੋਂ ਚੱਲਦਾ ਯਾਰ ਕੋਈ ਮਾੜਾ ਮੋਟਾ, ਹਾਂ, ਝਰੀਟਾਂ ਝਰੂਟਾਂ ਤਾਂ ਹੁੰਦੀ ਆ।
ਯਾਨੀ ਕਿ ਟੱਚਿੰਗ ਦੀ ਗਾਰੰਟੀ ਹੋਊਗੀ ਬਾਈ।
ਹਾਂ, ਬਾਕੀ ਰੰਗ ਰੁੰਗ ਦਾ ਹੋਇਆ ਨਹੀਂ।
ਆ ਰੇਤਾ ਲਾਉਂਦਾ ਬਾਈ।
ਨੰਬਰ ਪਲੇਟ ਨੂੰ
ਬਾਕੀ ਬਾਈ ਕਈ ਬਾਈ ਕਹੀ ਜਾਂਦੇ ਤੇ ਸਵਰਾਜ ਸਵਰਾਜ ਬਾਈ ਐ ਚੱਕਰ ਆਇਆ ਬਾਈ। ਟਰੈਕਟਰ ਮਾਰਕੀਟ ਚੋਂ ਵੀ ਜਿਹੜਾ ਵਧੀਆ ਟਰੈਕਟਰ ਹੈ, ਮਾਰਕੀਟ ਚੋਂ ਟਰੈਕਟਰ ਰੇਟ ਨਾਲੇ ਮਿਲਦਾ।
ਰੇਟ ਨਾਲੇ ਮਿਲਦਾ, ਨਾਲੇ ਆ ਜ਼ਿਮੀਦਾਰ ਹੁਣ ਖੁਦ ਸਿਆਣੇ ਹੋਏ ਵੇ ਆ।
ਬਿਲਕੁਲ ਜੀ ਬਿਲਕੁਲ
ਹਾਂ, ਹੁਣ ਕੋਈ ਏਦਾਂ।
ਬਿਲਕੁਲ ਬਾਈ।
ਸਰਵਿੰਗ ਮਸ਼ੀਨ ਚਾਹੀਦੀ ਰੰਬੇ ਪੈਂਦੀ ਆਪਣੀ।
ਬਾਕੀ ਆ ਦੇਖੋ ਇੱਧਰ ਬਾਈ ਆਹ ਟਰੈਕਟਰ ਬੰਦ ਨਾਲ ਦੇ
ਗੱਲ ਹੁੰਦੀ ਹੈ, ਕਰਨੇ ਪਈ ਰੁਕਿਆ
ਹੂੰ।
ਉਹ ਕਾਪੀ ਦੀ
ਇੱਕ ਮਿੰਟ ਮੈਨੂੰ ਲੱਗਦਾ।
ਬਾਕੀ ਹੁਣ ਆਪੇ ਬਾਈ ਗੱਲ ਕਰਦੀ ਹੈ ਰੇਟ ਦੀ।
ਹਾਂ, ਰੇਟ ਬਾਈ ਦੱਸ ਦੇ ਜੱਗੂ ਹੁਣ ਵੀ ਡਿਮਾਂਡ ਕਿੰਨੀ ਆ।
ਰੇਟ ਮਾਮਾ ਦੱਸੂਗਾ ਇਹਦਾ।
ਅੰਕਲ ਆ ਜਾਓ ਫਿਰ ਹੁਣ ਮੂਹਰੇ ਨੂੰ।
ਪਰ ਰੇਟ ਦੀ ਗੱਲ ਆਏ ਆ, ਸੁਣ ਲੈ ਗੱਲ।
ਹਾਂਜੀ।
ਰੇਟ ਦਾ ਆਪਾਂ ਦੱਸੇ ਦੇਣਾ, ਜਾਣੀ ਜਿਹੜੇ ਮਿੱਤਰ ਪਿਆਰੇ ਆ ਵੀਰ ਰੇਟ ਬਾਰੇ ਪੁੱਛਦੇ ਆ, ਜੇ ਤਾਂ ਹੁਣ ਪੂਰਾ ਪੂਰਾ ਰੇਟ ਕਹਦੇ ਤਾਂ ਇਹਨਾਂ ਸੌਦਾ ਕਰਨਾ ਹੀ ਆ ਕਿ ਚਲੋ ਬਣਦਾ ਵੀ ਅਸੀਂ ਵੀ ਕਰਦੇ ਆ ਜਾ ਕੇ।
ਓਕੇ। ਹਾਂਜੀ ਹਾਂਜੀ। ਹਾਂ ਜੀ ਆ ਜੀ।
ਜੇ ਮੰਨ ਲਓ ਰਿਹਾ ਤੇ ਬਾਅਦ ਚ ਵੱਧ ਮੰਗ ਲਏ, ਵੀਡੀਓ ਪਰ ਘੱਟ ਗਏ ਹੋਗੇ ਮਾੜੇ ਮੋਟੇ, ਤਾਂ ਕਹਿੰਦਾ ਤੁਸੀਂ ਵੀਡੀਓ ਤਾਂ ਇੰਨੇ ਮੰਗੇ ਤੇ।
ਹਾਂ, ਆਹੋ ਇਹਦਾ ਹੈ।
ਅਸੀਂ ਕਹਿੰਦੇ ਚੱਲ ਭਾਈ ਓਨੇ ਦੇ ਦੇ, ਉਹ ਕਹਿੰਦਾ ਮੰਗ ਲਈਦੇ ਯਾਰ, ਵੀ ਉਹਨੂੰ ਤਾਂ ਸੌਦਾ ਕਰਨਾ ਹੈ।
ਹਾਂਜੀ,
ਹੁਣ ਜੇ ਵੱਧ ਮੰਗ ਲਏ ਤਾਂ ਕਹਿੰਦਾ ਯਾਰ ਵੀ ਤੁਸੀਂ ਰੁਪਈਏ ਬਹੁਤ ਮੰਗਦੇ, ਵਿੱਚ ਕਮੈਂਟ ਆਉਣ ਲੱਗ ਜਾਣੇ।
ਇਹ ਤਾਂ ਹੈ। ਬਹੁਤ ਮੰਗਦੇ ਇਹ ਵੀ, ਹਾਂ, ਕਮੈਂਟ ਆਣੇ, ਹਾਂ।
ਜਾਣੀ 9 ਇਹਦਾ ਆਪਾਂ 5.5 ਰੱਖਿਆ ਹੋਇਆ, 5,50,000।
ਓਕੇ ਜੀ।
ਬਾਕੀ ਬੈਠ ਕੇ 2000 ਘੱਟ ਜੇ, 10 ਘੱਟ ਜੇ, 15 ਘੱਟ ਜੇ, ਨਾ ਕੱਢੀ, ਉਹ ਮੌਕੇ ਦੀ ਗੱਲ।
ਹਾਂ, ਬਸ ਠੀਕ ਹੈ ਜੀ।
ਜਿਹਨਾਂ ਲੈਣਾ ਹੈ, ਇੰਨੇ ਪੈਸੇ ਲਾਉਣੇ, ਇੱਕ ਵਾਰ ਆਪ ਆ ਕੇ ਦੇਖ ਲਵੇ, ਬਿਲਕੁਲ ਤਸੱਲੀ ਕਰ ਲਵੇ।
ਆ ਕੇ ਦੇਖ ਲਵੇ, ਹਾਂ, ਅਗਲਾ ਆਪਣੀ ਤਸੱਲੀ ਹੋ ਜਾਵੇ ਅਗਲੇ ਦੀ।
ਸੌਦਾ ਹੋਣਾ ਟੇਬਲ ਤੇ ਬੈਠ ਕੇ, ਜਾਂ ਸਾਡੇ ਕੋਲ ਸਾਈ ਹੋ 5000 ਰੁਪਏ।
ਟੇਬਲ ਤੇ ਬੈਠ। ਹਾਂ,
ਫੋਨ ਦਾ ਰੇਟ ਕਹਣਾ ਵੀ 5.5।
ਫੋਨ ਦਾ ਰੇਟ ਹੋਰ ਹੁੰਦਾ, ਵੀਡੀਓ ਦਾ ਰੇਟ ਹੋਰ ਆ, ਸੌਦੇ ਵਾਲਾ ਹੋਰ।
5.5। ਓਕੇ ਓਕੇ, ਠੀਕ ਹੈ ਸਰ।
ਉਹ ਤਾਂ ਫਰਕ ਰਹਿਣਾ ਹੀ ਆ ਪੁੱਤਰ।
ਹਾਂਜੀ ਹਾਂਜੀ,
ਉਹ ਨਹੀਂ ਫਿਕਸ ਰੇਟ ਕੋਈ ਨਹੀਂ, ਨਾ ਅਸੀਂ ਦਿੰਦੇ ਅਗਲੇ ਨੂੰ ਜਾ ਕੇ, ਨਾ ਅਗਲੇ ਨੇ ਸਾਨੂੰ ਆ ਕੇ ਦੇਣਾ। ਸੌਦਾ ਤਾਂ ਬੈਠ ਕੇ ਹੀ ਹੋਣਾ।
ਇਹ ਤਾਂ ਹੈ। ਹਾਂਜੀ ਹਾਂਜੀ।
ਡਿਮਾਂਡ 5.5 ਦੀ ਹੈ।
ਬਾਕੀ ਬਾਈ ਕਈ ਵਾਰ ਫੋਨ ਤੇ ਗਾਰੰਟੀ ਵਾਰੰਟੀ ਮੰਗੀ ਜਾਂਦੇ ਟਰੈਕਟਰ ਦੀ, ਤੇ ਟਰੈਕਟਰ ਅਸੀਂ ਬਾਈ ਸੌਦਾ ਕਰਕੇ ਦੇਖ ਕੇ ਲਿਆਏ ਹੋਏ ਆ, ਤੁਸੀਂ ਵੀ ਆਪਣਾ ਟਰੈਕਟਰ ਤਸੱਲੀ ਕਰਕੇ ਲੈਣਾ।
ਹਾਂ ਹਾਂ, ਆਪਣਾ ਆਪ ਤਸੱਲੀ ਕਰਕੇ ਲੈ ਜਾਵੇ।
ਬਿਲਕੁਲ, ਅਸੀਂ ਤਾਂ ਕਹਿਣਾ ਹੀ ਹੈ ਚੰਗਾ, ਸਾਨੂੰ ਪਿਛਲਾ ਵੀ ਚੰਗਾ ਹੀ ਕਹਿੰਦਾ ਤਾਂ
ਹਾਂ, ਅਸੀਂ ਨਵੇਂ ਦੀ ਗਾਰੰਟੀ ਦਿੰਦੇ, ਨਾਲੇ ਪੁਰਾਣੇ ਦੀ ਨਹੀਂ।
ਆਪਾਂ ਚੰਗਾ ਸਮਝ ਕੇ ਲੈ ਕੇ ਆਏ, ਤਾਂ ਟਰੈਕਟਰ ਘੈਂਟ ਹੈ, ਜਿਹੜੀ ਅਗਲਾ ਆਪਣੀ ਤਸੱਲੀ ਕਰ ਲਵੇ, ਜਿਹਨੇ ਲੱਖਾਂ ਰੁਪਈਏ ਲਾਉਣੇ ਆ, ਤਸੱਲੀ ਕਰ ਲੈਣੀ ਚਾਹੀਦੀ।
ਹਾਂ, ਕਰ ਲਵੇ ਆਪਣੀ, ਹਾਂ, ਅਗਲਾ ਆਪਣੇ ਆਪ ਤਸੱਲੀ ਕਰਕੇ ਲੈ ਕੇ ਜਾਵੇ।
ਸਾਡੇ ਕੋਲੋਂ ਨਹੀਂ ਕਿਤੋਂ ਵੀ ਲੈਣਾ,
ਹਾਂ, ਕਿਤੋਂ ਵੀ ਲੈਣਾ ਉਹ ਤਾਂ ਹੈ, ਚਲੋ।
ਨਾਲੇ ਹੋਰ ਪਾਸੋਂ ਵੀ ਲੈਣਾ, ਇਹ ਕਿਹੜਾ ਸੌਦਾ 5-7 ਹਜ਼ਾਰ ਦਾ ਹੈ।
ਜੇ ਫਿਰ ਗਾਰੰਟੀ ਲੈਣੀ ਆ ਫਿਰ ਇੱਧਰ ਸਾਡੇ ਕੋਲ ਟਰੈਕਟਰ।
ਹਾਂ, ਆ ਬਾਈ, ਹਾਂ, ਗਾਰੰਟੀ ਇਹਨਾਂ ਦੀ ਦਿੰਨੇ ਕਿਆ ਸੀ ਇਹਨਾਂ ਨੂੰ। ਹਾਂ, ਇਹ ਤਾਂ ਹੈ।
ਤੇ ਬਾਕੀ ਬਾਈ ਇੰਡੋ ਫਾਰਮ ਵੀ ਜੇ ਕਿਸੇ ਨੇ ਲੈਣਾ ਹੁੰਦਾ ਸਾਡੇ ਲੋਕਲ, ਵੈਸੇ ਆਪਾਂ ਟਰੈਕਟਰ ਦੇ ਸਕਦੇ ਕਿਤੇ ਮਾਮੇ, ਟਰੈਕਟਰ ਕਿਤੇ ਵੀ ਦੇ ਸਕਦੇ ਆਪਾਂ।
ਟਰੈਕਟਰ ਦੇ ਦਾਂਗੇ, ਜਿਹੜੀ ਮਤਲਬ ਕਿਤੇ ਵੀ ਦਾ ਮਤਲਬ ਇਹ ਅਗਲੇ ਜੜ ਏਜੰਸੀ ਨਾ ਹੋਵੇ,
ਅੱਛਾ ਹਾਂ
ਹਾਂ,
ਜਿਹੜੇ ਡੀਲਰ ਨੂੰ ਜਿਹੜੀ ਤਹਿਸੀਲ ਹੋਊਗੀ ਉਹਦੇ ਅਦਰਵਾਈਜ਼ ਆਪਾਂ ਦੇ ਦਾਂਗੇ।
ਹਾਂ।
ਓਕੇ ਜੀ।
ਇੱਕ ਡੀਲਰ ਨੂੰ ਇੱਕੋ ਤਹਿਸੀਲ ਮਿਲਦੀ ਆ, ਕੋਈ ਪਿਆ ਗੱਪਾਂ ਮਾਰੀ ਜਾ।
ਇੱਕੋ ਤਸੱਲੀ ਹੈ। ਹਾਂਜੀ ਹਾਂ, ਇਹ ਤਾਂ ਹੈ।
ਜਿਹੜੀ ਤਹਿਸੀਲ 'ਚ ਉਹਦੇ ਡੀਲਰ ਦੀ ਹੋਈ, ਉਹਨੂੰ ਛੱਡ ਕੇ ਲਗਭਗ ਆਪਾਂ ਦੇ ਦਾਂਗੇ ਟਰੈਕਟਰ।
ਬਸ ਠੀਕ ਹੈ ਜੀ।
ਕਿਸੇ ਦੇ ਏਰੀਏ 'ਚ ਆਪਾਂ ਨਹੀਂ ਦੇਣਾ, ਰੇਟ ਨਹੀਂ ਖਰਾਬ ਕਰਨਾ।
ਹਾਂ, ਅਗਲੇ ਦਾ ਰੇਟ ਨਾ ਖਰਾਬ ਹੋਵੇ।
ਇੰਡੋ ਫਾਰਮ ਦਾ ਵੀ ਆਪਣੇ ਕੋਲ ਤਕਰੀਬਨ ਆਪਣੇ ਬਾਕੀ ਟਰੈਕਟਰ ਉੱਧਰ ਖੜੇ, ਅੰਦਰ ਖੜੇ ਇੱਕ ਦੋ ਟਰੈਕਟਰ,
ਹਾਂ, ਬਾਕੀ ਅਗਲੇ ਜਿਹੜਾ
ਹਾਂ ਜੀ।
ਯਾਨੀ ਕਿ ਟੋਟਲੀ ਮਾਡਲ ਆਪਣੇ ਕੋਲ ਜਿਹੜੇ ਮਾਡਲ ਆਪਣੇ ਵਿਕਦੇ ਆ
30 48 ਤੋਂ ਲੈ ਕੇ 30 60 ਤੱਕ 3 ਸਪੀਡ, 2 ਸਪੀਡ, ਨੀਲੇ ਹਰੇ ਪਲੇਟਫਾਰਮ ਵਾਲੇ, ਬਿਨਾਂ ਪਲੇਟਫਾਰਮ ਤੋਂ ਸਾਰੇ ਹਾਜ਼ਰ ਹੈ।
3055।
ਠੀਕ ਆ ਜੀ।
ਹਾਂ, ਓਕੇ ਬੇਟਾ।
ਪਲੇਟਫਾਰਮ ਵਾਲਾ ਵੀ ਆਪਣੇ ਕੋਲ ਆਇਆ ਟਰੈਕਟਰ ਇੱਕ।
ਹਾਂ, ਇੱਕ ਆਪਾਂ ਨੇ ਦਿੱਤਾ ਹੈ।
ਹਾਂ, ਬਾਕੀ
ਲੋਨ ਵਾਲੀ ਸਕੀਮ ਵੀ ਹੈਗੀ ਹੈ, ਜੇ ਕਿਸੇ ਨੇ ਲੋਨ ਕਰਾਉਣਾ 90% ਲੋਨ ਵੀ ਹੋ ਜੂ। ਹਾਂ, 90% ਲੋਨ ਹੋ ਜੂਗਾ।
90% ਲੋਨ ਹੋ ਜਾਊਗਾ। ਓਕੇ।
ਪੁਰਾਣੇ ਤੇ ਵੀ ਵੀਰੇ ਹੋ ਜਾਂਦਾ ਲੋਨ, ਪੁਰਾਣੇ ਤੇ ਵੀ ਲੋਨ ਹੋ ਜਾਂਦਾ।
ਉਹ ਕੋਲ ਬੈਠ ਕੇ ਸਮਝਾ ਦਾਂਗੇ ਕਿਸੇ ਕਿਹੜੇ ਤਰੀਕੇ ਨਾਲ ਹੋਣਾ।
ਪੁਰਾਣੇ ਤੇ ਵੀ ਹੋ ਜੂਗਾ ਨਾ?
ਪੁਰਾਣੇ ਤੇ ਵੀ।
ਬਸ ਠੀਕ ਆ।
ਬਾਕੀ ਤੁਹਾਡੇ ਕੋਲ ਆਇਆ ਟਰੈਕਟਰ ਕੋਈ ਵਿੱਚ ਪੁਰਾਣਾ?
ਜੱਗੂ ਬਾਈ ਆਪਣੇ ਕੋਲ ਨਹੀਂ ਅੱਜ ਸੋਨਾਲੀਕਾ ਵਾਲੇ ਵੀਰ ਲਿਆਏ ਆਪਣੇ।
ਅੱਛਾ, ਦਿਖਾ ਦੀ ਇਹਨਾਂ ਦਾ ਕਿਹੜਾ ਟਰੈਕਟਰ ਆ,
ਹਾਂ, ਉਹ ਵੀ ਦੇਖ ਦੇ ਦਿੰਦੇ ਆ। RX ਵਾਲਾ ਆਇਆ ਸ਼ੋਅ ਇੱਧਰ ਖੜਾ ਬਾਈ, ਆਹ ਵਾਲਾ।
ਆਹ ਦਿਖਾ ਦੇਣਾ ਸਾਡਾ ਸੋਨੀ ਦਾ ਵੀਰ ਆ।
ਹੋਰ ਵੀਰੇ ਕੀ ਹਾਲ ਚਾਲ ਆ ਜੀ?
ਹੋਰ ਸਿਮਰਨ ਬਾਈ ਕਿਵੇਂ ਆ?
ਠੀਕ ਆ ਸਾਡਾ ਵੀਰ ਆ,
ਵਧੀਆ ਵੀਰੇ, ਵਧੀਆ, ਐਨ ਸਾਰੇ ਠੀਕ ਹੈ, ਚੜ੍ਹਦੀ ਕਲਾ ਬਾਈ।
ਨਵੀਂ ਤਾਜੀ? ਹਾਂ।
ਉਹ ਮਿਲਦੇ ਹੁੰਦੇ ਪ੍ਰਧਾਨ ਮੰਤਰੀ ਐ ਖਾਲੀ ਰੱਥ ਮਲਾਈ ਜਾਂਦੇ।
ਨਹੀਂ ਨਹੀਂ ਕਾਹਨੂੰ ਬਾਈ, ਇਹ ਜੋ ਇਹ ਜੱਗੂ ਦੀ ਉਹ ਆਦਤ ਆ, ਇਹ ਆਪਣੇ ਨਹੀਂ ਇਹ।
ਨਹੀਂ ਨਹੀਂ, ਬਹੁਤ ਰੱਥ ਮਲਾਈ ਜਾਂਦੇ।
ਹਾਂ ਉਹ ਫਿਰ ਉਹ ਬਾਈ ਨਹੀਂ, ਇਹ ਨਾ ਫਿਰ ਗਲਤ ਮਲਤ ਬੋਲਦਾ।
ਸਿਮਰਨ ਬਾਈ ਹੁਣ ਵੀਡੀਓ 'ਚ ਨਹੀਂ ਆਉਂਦਾ, ਆ ਤਾਂ ਰਹੀ ਯਾਰ। ਉਹ ਨਹੀਂ
ਉਹ ਨਹੀਂ ਨਹੀਂ
ਨਹੀਂ ਮੈਂ ਤਾਂ ਲੈ ਖੜਾ ਲਾ ਮੈਨੂੰ, ਮੈਂ ਵੀਰੇ ਕੁਛ ਨਹੀਂ ਬੋਲਣਾ
ਬਾਈ, ਪਤਾ ਨਹੀਂ ਇਹ ਬੰਦੇ ਡਰਨ ਲੱਗ ਗਏ ਯਾਰ।
ਬਾਈ, ਡਰਨਾ ਵੀਰੇ ਦੇਖ।
ਨਹੀਂ ਦੱਸਾਂ ਬਾਈ, ਮੇਰੀ ਗੱਲ ਸੁਣੋ, ਇਹ ਮੇਰੇ ਪਰ ਨਾ ਐਂ ਕਲੇਮ ਲਾਉਂਦੇ ਆ ਵੀ ਤੂੰ ਸਾਡੀ ਵੀਡੀਓ ਨੂੰ ਤੋੜ ਮਰੋੜ ਕੇ ਇੰਸਟਾਗ੍ਰਾਮ ਤੇ ਪਾ ਦਿੰਦਾ।
ਨਹੀਂ, ਇਹ ਆਪਣੇ ਦਿਲ ਪਰ ਹੱਥ ਰੱਖ ਕੇ ਦੱਸ ਵੀ ਪਾਉਂਦਾ ਤਾਂ ਹੈਗਾ।
ਪਤਾ ਨਹੀਂ ਵੀਰੇ ਮੈਨੂੰ।
ਨਹੀਂ ਮੈਨੂੰ ਪਤਾ ਹੀ ਨਹੀਂ ਵੀਰੇ।
ਵੀਰੇ ਮੈਂ ਦੱਸਾਂ ਚੱਕਰ ਕੀ ਆ, ਇਹ ਹੈਗਾ ਸੋਸ਼ਲ ਮੀਡੀਆ, ਇਹਦੇ ਪਰ ਹੁਣ ਕਿਹੜੀ ਗੱਲ
ਹਾਂ,
ਉਹ ਨਹੀਂ ਬਾਈ, ਉਹ ਮੈਂ ਤੇਰੀ ਗੱਲ ਸਮਝਦਾ, ਪਰ ਆਏ ਆ ਨਾ ਵਿਊ ਦੇ ਚੱਕਰ 'ਚ ਖੁਦਾ ਨੂੰ ਖੌਫ ਮੰਨੂ ਵੀਰੇ।
ਕਦ Viral ਹੋ ਜਾਣੀ। ਨਹੀਂ
ਨਹੀਂ
ਰੱਬ ਨੂੰ ਜਾਨ ਦੇਣੀ ਆ।
ਹਾਂ ਜਾਂ ਨਹੀਂ, ਆਪਾਂ ਕਦੇ ਯਾਰ ਮਾੜੀ ਚੰਗੀ ਨਹੀਂ, ਰੱਬ ਦੇ ਡਰ
ਆਪਾਂ ਤੈਨੂੰ ਕਿਹਾ ਵੀ ਨਹੀਂ ਵੀਰੇ। ਨਹੀਂ ਆਪਾਂ ਤੈਨੂੰ ਕਿਹਾ ਵੀ ਤੂੰ ਮਾੜੀ ਚੰਗੀ ਕਹਿੰਦਾ।
ਮੈਂ ਤਾਂ ਹੀ ਭੱਜਦਾ।
ਨਹੀਂ ਮੈਂ ਆਪਾਂ ਦੂਰੇ ਸੀ।
ਬਾਕੀ ਚਲੋ ਬਾਈ, ਕਈ ਬਾਈ ਹੁੰਦੇ ਆ ਅਸੀਂ ਸੋਸ਼ਲ ਮੀਡੀਆ ਦੂਰ ਰਹਿਣਾ ਚਾਹੁੰਦੇ ਆ, ਇਹ ਬਾਈ ਉਹਨਾਂ ਚ ਆ ਗਏ।
ਹਾਂ, ਇਹ ਉਹਨਾਂ 'ਚ ਆ ਗਿਆ ਹੁਣ ਸਾਡਾ ਵੀਰ।
ਚਲ ਹੈਪੀ ਵੀਰੇ ਠੀਕ ਆ, ਧੰਨਵਾਦ ਤੇਰਾ ਵੀਡੀਓ ਬਣਾਉਣ ਲਈ ਬਾਈ।
ਠੀਕ ਆ ਬਾਈ ਜੱਗੂ ਬਾਈ।
ਬਹੁਤ ਮਿਹਨਤਾਂ ਕਰਕੇ ਬਾਈ ਨੂੰ ਬਾਈ ਕਿਹਾ ਵੀ ਵੀਡੀਓ ਬਣਾ ਦੇ,
ਉਹ ਨਹੀਂ, ਮੈਂ ਕਿਹਾ ਚੱਲ ਆਪਾਂ ਬਈ ਉੱਧਰ ਹੋਰ ਦੀ ਵੀ ਵੀਡੀਓ ਬਣਾਉਣੀ ਤੇ ਅਸੀਂ ਨਵੀਂ ਆਪਣੇ।
ਇੱਕ ਇੱਕ ਕਰਕੇ ਯਾਰ ਸਾਰੇ ਹੀ ਸਾਥ ਛੱਡ ਗਏ ਇੱਕ ਇੱਕ ਕਰਕੇ।
ਉਹ ਨਹੀਂ ਨਹੀਂ, ਸਾਥ ਨਹੀਂ, ਉਹ ਮੈਂ ਤਾਂ ਕਹਿੰਦਾ, ਮੈਂ ਕਿਹਾ ਮੈਂ ਅੱਜ ਆਪਣਾ ਵੀ ਬਲੌਗ ਥੋੜਾ ਜਿਹਾ ਪਾ ਦਈਏ ਕੋਈ ਬਣਾ ਕੇ।
ਹਾਂ ਤੇਰੇ ਨਾਲ ਬਣਾਉਂਦੇ ਆਪਾਂ।
ਹਾਂ, ਕੱਲ ਨੂੰ ਬਣਾਵਾਂਗੇ ਹੁਣ ਜੱਗੂ ਬਾਈ।
ਤੇ ਚਲੋ ਠੀਕ ਆ ਬਾਈ, ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰਿਆ ਕਰੋ। ਕਿਸੇ ਨੇ ਕੋਈ ਵੀ ਪੁਰਾਣਾ ਟਰੈਕਟਰ ਜਾਂ ਲੈਣਾ ਹੁੰਦਾ ਤਾਂ ਆਪਣੇ ਏਜੰਸੀ ਸਾਰੇ ਟਰੈਕਟਰ ਖੜੇ ਹੁੰਦੇ ਉਰੇ।
ਹਾਂ।
ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਕਰੋ ਸਬਸਕ੍ਰਾਈਬ ਕਰ ਦਿਓ।